ਬਹੁਤ ਹੀ ਸਕੂਨ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਆਉਣ ਦੇ ਨਾਲ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੇਵਾ ਕਰਨ ਦੇ ਨਾਲ। ਨਹੀਂ ਕੀਤਾ ਮੈਂ ਸਮਾਗਮ ਤੋਂ ਬਾਅਦ ਕਿਸੇ ਦੇ ਨਾਲ ਜਾਣਾ, ਫਿਰ ਹੌਲੀ ਹੌਲੀ ਆਪ ਵੀ ਜਾਣ ਲੱਗ ਗਿਆ ਤੇ ਮੈਂ ਗੁਰਬਾਣੀ ਦੀ ਸੰਥਿਆ ਸ਼ੁਰੂ ਕੀਤੀ। ਬਾਬਾ ਜੀ ਮੈਨੂੰ ਆਪਣੇ ਪਿੱਛੇ ਬੁਲਾਉਂਦੇ ਸੀਗੇ, ਜੋ ਵੀ ਪੰਕਤੀ ਪੜ੍ਹਨੀ ਹੁੰਦੀ ਸੀ ਤਾਂ ਮੈਂ ਉਹਨਾਂ ਦੇ ਪਿੱਛੇ ਰਿਪੀਟ ਕਰਦਾ ਸੀਗਾ ਉਸ। ਤੇ ਅੱਜ ਦਾਸ ਨੂੰ ਸੁਖਮਨੀ ਸਾਹਿਬ ਦੀ ਸੰਥਿਆ ਚੱਲ ਰਹੀ ਹੈ। ਜਪਜੀ ਸਾਹਿਬ, ਸਵਈਏ, ਚੌਪਈ ਸਾਹਿਬ, ਰਹਿਰਾਸ ਸਾਹਿਬ ਸਾਰਾ ਕੰਠ ਹੈ। ਕਰਾਂਗਾ ਸ਼ਲੋਕ। ਉਸਤਤ ਕਰਹਿ ਅਨੇਕ ਜਨ ਅੰਤ ਨ ਪਾਰਾਵਾਰ, ਨਾਨਕ ਰਚਨਾ ਪ੍ਰਭ ਰਚੀ ਬਹੁ ਬਿਧ ਅਨਕ ਪ੍ਰਕਾਰ। ਉਸ ਤੋਂ ਬਾਅਦ ਅਸ਼ਟਪਦੀ ਸ਼ੁਰੂ ਹੁੰਦੀ ਹੈ। ਕਈ ਕੋਟ ਹੋਏ ਪੁਜਾਰੀ, ਕਈ ਕੋਟ ਆਚਾਰ ਬਿਵਹਾਰੀ, ਕਈ ਕੋਟ ਭਏ ਤੀਰਥ ਵਾਸੀ, ਕਈ ਕੋਟ ਬਨ ਭਰਮਹਿ ਉਦਾਸੀ।
ਕਹਿੰਦੇ ਕੁਦਰਤ ਜੇਕਰ ਤੁਹਾਡੇ ਤੋਂ ਕੋਈ ਇੱਕ ਚੀਜ਼ ਖੋਹ ਲੈਂਦੀ ਆ ਤੇ ਨਾਲ ਲੱਗਮੀ ਤੁਹਾਨੂੰ ਇੱਕ ਚੀਜ਼ ਦੀ ਬਖਸ਼ਿਸ਼ ਆ ਜਿਹੜੀ ਉਹ ਨਾਲ ਦੀ ਨਾਲ ਦਿੰਦੀ ਰਹਿੰਦੀ ਆ। ਜੇਕਰ ਮੰਨ ਲਓ ਵੀ ਕਿਸੇ ਬੰਦੇ ਨੂੰ ਕਿਸੇ ਪੱਖੋਂ ਉਹ ਹੀਣਾ ਹੈਗਾ ਤੇ ਦੂਜੇ ਪਾਸੋਂ ਉਹਦੇ ਵਿੱਚ ਕੋਈ ਇਹੋ ਜਿਹੀ ਕਲਾ ਵੀ ਹੋਊਗੀ ਜਿਹਦੇ ਨਾਲ ਆ ਜਿਹੜਾ ਉਸ ਦਾ ਉਹ ਹੀਣਾਪਣ ਆ ਜਿਹੜਾ ਉਹ ਕੱਜਿਆ ਜਾਂਦਾ ਹੈਗਾ। ਅੱਜ ਇੱਕ ਅਜਿਹੀ ਹੀ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ ਜਿਨ੍ਹਾਂ ਨੇ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਨੂੰ ਦਿਖਦਾ ਨਹੀਂਗਾ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਆ ਜਿਹੜਾ ਕਾਫੀ ਹੱਦ ਤੀਕ ਉਹਨਾਂ ਨੂੰ ਕੰਠ ਹੈਗਾ। ਆਪਾਂ ਬਾਈ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਕੀ ਨਾਮ ਆ ਜੀ?
ਖੁਸ਼ਪ੍ਰੀਤ ਸਿੰਘ ਨਾਮ ਹੈ ਦਾਸ ਦਾ।
ਜੀ। ਅੱਛਾ ਬਾਈ ਖੁਸ਼ਪ੍ਰੀਤ ਜੀ, ਇਹ ਦੱਸਿਓ ਕਿ ਗੁਰੂ ਦੇ ਲੜ ਲੱਗਿਆਂ ਨੂੰ ਜਿਹੜਾ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਤਕਰੀਬਨ 3 ਤੋਂ 4 ਸਾਲ ਦਾ ਸਮਾਂ ਹੋ ਚੁੱਕਿਆ ਮੈਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗੇ ਨੂੰ। ਔਰ ਬਹੁਤ ਹੀ ਸਕੂਨ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਆਉਣ ਦੇ ਨਾਲ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੇਵਾ ਕਰਨ ਦੇ ਨਾਲ।
ਜੀ। ਅੱਛਾ, ਤੁਸੀਂ ਕਾਫੀ ਬਾਣੀਆਂ ਜਿਹੜੀਆਂ ਕੰਠ ਕੀਤੀਆਂ ਹੋਈਆਂ, ਕੌਣ ਤੁਹਾਨੂੰ ਸੁਣਾਉਂਦਾ ਰਿਹਾ ਤੇ ਕਿਵੇਂ ਮਨ ਦੇ ਵਿੱਚ ਜਜ਼ਬਾ ਆਇਆ?
ਗੁਰਬਾਣੀ ਨੂੰ ਪੜ੍ਹਨ ਦਾ ਜਿਹੜਾ ਚਾਅ ਹੈ ਉਹ ਬਚਪਨ ਤੋਂ ਹੀ ਸੀਗਾ, ਪਰ ਛੋਟੇ ਸੀਗੇ, ਕੋਈ ਗੁਰੂ ਘਰ ਲਿਆਉਣ ਵਾਲਾ ਨਹੀਂ ਸੀਗਾ। ਤਾਂ ਇੱਕ ਸਾਡੇ ਘਰ ਦੇ ਅੱਗੇ ਮੰਦਰ ਪੈਂਦਾ ਸ਼੍ਰੀ ਬਾਬਾ ਵਾਲਮੀਕ ਜੀ ਦਾ। ਮੈਂ ਉੱਥੇ ਆ ਕੇ, ਕਿਉਂਕਿ ਮੈਨੂੰ ਪਤਾ ਨਹੀਂ ਹੁੰਦਾ ਸੀਗਾ, ਮੈਨੂੰ ਇਹ ਸੀਗਾ ਕਿ ਉਹੀ ਗੁਰਬਾਣੀ ਹੈ, ਮੈਂ ਉਹਨਾਂ ਦੀ ਜੋ ਵੀ ਆਰਤੀ ਉਹ ਮੈਂ ਕਰਦਾ ਹੁੰਦਾ ਸੀਗਾ। ਉਸ ਤੋਂ ਬਾਅਦ ਇੱਕ ਰਮਾਇਣ ਕਥਾ ਦਾ ਪ੍ਰਕਾਸ਼ ਕੀਤਾ ਇੱਕ ਸਾਲ, ਮੰਦਰ ਦੇ ਵਿੱਚ। ਤਾਂ ਉੱਥੇ ਬਾਬਾ ਜੀ, ਵੈਸੇ ਗੁਰੂ ਦਾ ਨਾਮ ਨਹੀਂ ਲੈਣਾ ਚਾਹੀਦਾ ਪਰ ਮੈਂ ਲੈ ਰਿਹਾ, ਬਾਬਾ ਜਗਤਾਰ ਸਿੰਘ ਜੀ, ਮੈਨੂੰ ਮਾਫ ਕਰਿਓ। ਬਾਬਾ ਜਗਤਾਰ ਸਿੰਘ ਜੀ, ਉਹਨਾਂ ਦੇ ਨਾਲ ਮੇਰੀ ਮੁਲਾਕਾਤ ਹੋਈ ਤੇ ਉਹਨਾਂ ਮੈਨੂੰ ਆਖਿਆ, ਯਾਰ ਬੇਟਾ, ਤੂੰ ਜੇ ਆਰਤੀ ਯਾਦ ਕਰ ਲਈ ਤੇ ਤੂੰ ਕੋਸ਼ਿਸ਼ ਕਰ ਗੁਰਬਾਣੀ ਯਾਦ ਕਰ। ਮੈਂ ਕਿਹਾ, ਬਾਬਾ ਜੀ, ਮੈਂ ਬਹੁਤ ਸਮੇਂ ਤੋਂ ਚਾਹੁੰਦਾ ਸੀ ਕਿ ਮੈਂ ਗੁਰਬਾਣੀ ਨੂੰ ਯਾਦ ਕਰਾਂ, ਤਾਂ ਤੁਸੀਂ ਮੇਰੇ ਦਿਲ ਦੀ ਗੱਲ ਬੁੱਝੀ ਹੈ। ਤਾਂ ਬਾਬਾ ਜੀ ਨੇ ਕਿਹਾ ਕਿ ਇਸ ਸਮਾਗਮ ਤੋਂ ਬਾਅਦ ਤੁਸੀਂ ਸਾਡੇ ਕੋਲ ਆਇਆ ਕਰੋ ਗੁਰੂ ਘਰ, ਤੇ ਫਿਰ ਆਪ ਜੀ ਨੂੰ ਗੁਰਬਾਣੀ ਦੀ ਜਿਹੜੀ ਸਿੱਖਿਆ ਹੈ ਉਹ ਦਿੱਤੀ ਜਾਵੇਗੀ। ਤੇ ਮੈਂ ਇਸੇ ਤਰ੍ਹਾਂ ਹੀ ਕੀਤਾ। ਮੈਂ ਸਮਾਗਮ ਤੋਂ ਬਾਅਦ ਕਿਸੇ ਦੇ ਨਾਲ ਜਾਣਾ, ਫਿਰ ਹੌਲੀ ਹੌਲੀ ਆਪ ਵੀ ਜਾਣ ਲੱਗ ਗਿਆ ਤੇ ਮੈਂ ਗੁਰਬਾਣੀ ਦੀ ਸੰਥਿਆ ਸ਼ੁਰੂ ਕੀਤੀ। ਬਾਬਾ ਜੀ ਮੈਨੂੰ ਆਪਣੇ ਪਿੱਛੇ ਬੁਲਾਉਂਦੇ ਸੀਗੇ, ਜੋ ਵੀ ਪੰਕਤੀ ਪੜ੍ਹਨੀ ਹੁੰਦੀ ਸੀ ਤਾਂ ਮੈਂ ਉਹਨਾਂ ਦੇ ਪਿੱਛੇ ਰਿਪੀਟ ਕਰਦਾ ਸੀਗਾ, ਉਸ ਨੂੰ ਰਿਕਾਰਡ ਕਰ ਲੈਂਦਾ ਸੀਗਾ ਫੋਨ ਦੇ ਵਿੱਚ, ਔਰ ਉਸ ਰਿਕਾਰਡਿੰਗ ਨੂੰ ਫਿਰ ਮੈਂ ਸੁਣਨਾ ਘਰ ਘਰ ਜਾ ਕੇ, ਔਰ ਉਸ ਤੋਂ ਬਾਅਦ ਦੁਬਾਰਾ ਦੂਜੇ ਦਿਨ ਬਿਨਾਂ ਸੁਣੇ ਜ਼ਬਾਨੀ ਬਾਬਾ ਜੀ ਨੂੰ ਉਸ ਰਿਕਾਰਡਿੰਗ ਤੋਂ ਜੋ ਮੈਂ ਪਾਠ ਸਿੱਖਦਾ ਸੀ ਉਹ ਸੁਣਾਉਣਾ, ਔਰ ਫਿਰ ਬਾਬਾ ਜੀ ਨੇ ਮੈਨੂੰ ਇਸੇ ਤਰ੍ਹਾਂ ਹੀ ਅੱਗੇ ਪਾਠ ਦੱਸਣਾ। ਤੇ ਅੱਜ ਦਾਸ ਨੂੰ ਸੁਖਮਨੀ ਸਾਹਿਬ ਦੀ ਸੰਥਿਆ ਚੱਲ ਰਹੀ ਹੈ। ਜਪਜੀ ਸਾਹਿਬ, ਸਵਈਏ, ਚੌਪਈ ਸਾਹਿਬ, ਰਹਿਰਾਸ ਸਾਹਿਬ ਸਾਰਾ ਕੰਠ ਹੈ।
ਜੀ। ਅੱਛਾ, ਸੁਖਮਨੀ ਸਾਹਿਬ ਦੀਆਂ ਕੁਛ ਕੁ ਪੌੜੀਆਂ ਜਿਹੜੀਆਂ ਸਾਡੀ ਸੰਗਤ ਸੁਣ ਰਹੀ ਹੈਗੀ ਆ, ਉਹ ਵੀ ਸਾਡੇ ਨਾਲ ਸਾਂਝੀਆਂ ਕਰੋ।
ਮੈਂ ਆਪ ਜੀ ਨੂੰ 10ਵੀਂ ਪੌੜੀ ਸਾਂਝੀ ਕਰਨਾ ਚਾਹੂੰਗਾ, ਸੌਰੀ, 10ਵੀਂ ਅਸ਼ਟਪਦੀ ਦਾ ਪਹਿਲਾ ਪਦ ਹੈ। ਸ਼ਲੋਕ ਤੋਂ ਸ਼ੁਰੂ ਕਰਾਂਗਾ। ਸ਼ਲੋਕ। ਉਸਤਤ ਕਰਹਿ ਅਨੇਕ ਜਨ ਅੰਤ ਨ ਪਾਰਾਵਾਰ, ਨਾਨਕ ਰਚਨਾ ਪ੍ਰਭ ਰਚੀ ਬਹੁ ਬਿਧ ਅਨਕ ਪ੍ਰਕਾਰ। ਉਸ ਤੋਂ ਬਾਅਦ ਅਸ਼ਟਪਦੀ ਸ਼ੁਰੂ ਹੁੰਦੀ ਹੈ। ਕਈ ਕੋਟ ਹੋਏ ਪੁਜਾਰੀ, ਕਈ ਕੋਟ ਆਚਾਰ ਬਿਵਹਾਰੀ, ਕਈ ਕੋਟ ਭਏ ਤੀਰਥ ਵਾਸੀ, ਕਈ ਕੋਟ ਬਨ ਭਰਮਹਿ ਉਦਾਸੀ, ਕਈ ਕੋਟ ਵੇਦ ਕੇ ਸਰੋਤੇ, ਕਈ ਕੋਟ ਤਪੀਸਰ ਹੋਤੇ, ਕਈ ਕੋਟ ਨਵਤਨ ਨਾਮ ਧਿਆਵਹਿ, ਕਈ ਕੋਟ ਕਬ ਕਾਬ ਵਿਚਾਰਹਿ।
ਇੱਕ ਨਾ ਇਹ ਹੁੰਦਾ ਹੈਗਾ ਕਿ ਜਿਨ੍ਹਾਂ ਨੂੰ ਦਿਖਦਾ ਨਹੀਂ ਹੁੰਦਾ ਹੈਗਾ, ਉਹਨਾਂ ਵਾਸਤੇ ਇੱਕ ਬਰੇਲ ਲਿਪੀ ਹੁੰਦੀ ਆ। ਤੁਸੀਂ ਕੋਈ ਉਸ ਤਰ੍ਹਾਂ ਦੀ ਪੜ੍ਹਾਈ ਕੀਤੀ ਹੈ?
ਬਿਲਕੁਲ ਜੀ, ਮੈਂ 10ਵੀਂ ਤੱਕ ਪੜ੍ਹਿਆ ਹਾਂ ਔਰ 11ਵੀਂ 12ਵੀਂ ਮੈਂ ਲੁਧਿਆਣਾ VRTC ਦਾ ਸਕੂਲ ਹੈ, ਉੱਥੋਂ ਕਰਨੀ ਹੈ। ਜੁਲਾਈ ਦੇ ਵਿੱਚ ਮੈਂ ਜਾ ਰਿਹਾ ਹਾਂ ਔਰ ਮੈਨੂੰ ਬਰੇਲ ਲਿਪੀ ਦਾ ਗਿਆਨ ਹੈ ਜੀ।
ਜੀ। ਅੱਛਾ, ਬਰੇਲ ਲਿਪੀ ਦੇ ਵਿੱਚ ਗੁਰਮਤਿ ਲਿਟਰੇਚਰ ਆ ਜਿਹੜਾ ਕਿੰਨਾ ਕੁ ਮਿਲ ਜਾਂਦਾ ਹੈਗਾ? ਤੁਹਾਡੇ ਤੀਕ ਪਹੁੰਚਿਆ ਹੈਗਾ ਉਹ ਲਿਟਰੇਚਰ?
ਹਾਂਜੀ, ਬਿਲਕੁਲ। ਹਜ਼ੂਰੀ ਰਾਗੀ ਭਾਈ ਗੁਰਮੇਜ ਸਿੰਘ ਜੀ ਦੀ ਕਿਰਪਾ ਦੇ ਨਾਲ ਉਹਨਾਂ ਨੇ ਗੁਰਮਤਿ ਜੋ ਗੁਰਮੁਖੀ ਲਿਪੀ ਨੂੰ ਬਰੇਲ ਦੇ ਵਿੱਚ ਤਿਆਰ ਕੀਤਾ, ਗੁਰਬਾਣੀ ਨੂੰ ਬਰੇਲ ਦੇ ਵਿੱਚ ਛਪਾਇਆ, ਉਹਨਾਂ ਦੀ ਬੜੀ ਕਿਰਪਾ ਹੈ। ਔਰ ਅੱਜ ਜਿੰਨੇ ਵੀ ਸੂਰਮੇ ਸਿੰਘ ਬਲਾਈਂਡ ਕੀਰਤਨ ਕਰ ਰਹੇ ਨੇ, ਰਾਗੀ ਨੇ, ਉਹ ਸਾਰੇ ਉਹ ਜੋ ਲਿਟਰੇਚਰ ਹੈ ਉਹਨੂੰ ਪੜ੍ਹ ਰਹੇ ਨੇ।
ਅੱਛਾ, ਤੁਸੀਂ ਬਰੇਲ ਲਿਪੀ ਦੇ ਵਿੱਚ ਕਿੰਨੀਆਂ ਕੁ ਕਿਤਾਬਾਂ ਹੁਣ ਤੱਕ ਗੁਰਮਤਿ ਲਿਟਰੇਚਰ ਦੀਆਂ ਪੜ੍ਹੀਆਂ?
ਮੈਂ ਗੁਰਮਤਿ ਲਿਟਰੇਚਰ ਕਾਫੀ ਤਾਂ ਜ਼ਿਆਦਾ ਨਹੀਂ ਪੜ੍ਹਿਆ ਹਜੇ ਤੱਕ। ਸਿਲੇਬਸ ਦੇ ਵਿੱਚ ਜੋ ਬੁੱਕਸ ਹੁੰਦੀਆਂ ਸੀ ਮੈਂ ਉਹੀ ਪੜ੍ਹੀਆਂ, ਔਰ ਮੈਂ ਸੁਖਮਨੀ ਸਾਹਿਬ ਦੀ ਮੇਰੇ ਕੋਲ ਪੋਥੀ ਹੈ, ਇਸ ਟਾਈਮ ਔਰ ਮੈਂ ਉੱਥੋਂ ਪੜ੍ਹਦਾ ਹਾਂ।
ਜੀ। ਅੱਛਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿੰਨੀ ਕੁ ਮਦਦ ਹੋ ਰਹੀ ਹੈਗੀ ਇਸ ਤਰ੍ਹਾਂ ਜੋ ਇਹ ਸਿੰਘ ਹੈਗੇ ਆ, ਤੁਹਾਡੀ ਕੋਈ ਮਦਦ ਹੋਈ ਹੈਗੀ ਹੈ ਹੁਣ ਤੱਕ?
ਨਹੀਂ, ਸਾਡੀ ਤੇ ਹਜੇ ਤੱਕ ਨਹੀਂ ਹੋਈ, ਲੇਕਿਨ ਜੋ ਰਾਗੀ ਸਿੰਘ ਨੇ ਅੱਛਾ ਕੀਰਤਨ ਕਰਦੇ ਨੇ, ਉਹ ਜਿਵੇਂ ਆਪ ਜੀ ਦੇਖੋਗੇ ਸ਼੍ਰੀ ਮੁਕਤਸਰ ਸਾਹਿਬ ਭਾਈ ਗਗਨਪ੍ਰੀਤ ਸਿੰਘ ਜੀ, ਆਪ ਜੀ ਨੇ ਨਾਮ ਸੁਣਿਆ ਹੋਵੇਗਾ।
ਜੀ।
ਔਰ ਦਰਬਾਰ ਸਾਹਿਬ ਅੰਮ੍ਰਿਤਸਰ ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਰਾਗੀ, ਭਾਈ ਗੁਰਮੇਜ ਸਿੰਘ ਜੀ ਸਾਬਕਾ ਹਜ਼ੂਰੀ ਰਾਗੀ ਰਹੇ ਸਨ। ਹਾਂਜੀ।
ਜੀ। ਅੱਛਾ, ਤੁਹਾਨੂੰ ਲੱਗਦਾ ਹੈਗਾ ਵੀ ਕਿਤੇ ਨਾ ਕਿਤੇ ਤੁਹਾਨੂੰ ਵੀ ਉਹ ਮੁਕਾਮ ਆ ਜਿਹੜਾ ਹਾਸਲ ਹੋਊਗਾ ਜੋ ਇੱਕ ਨਾਮੀ ਰਾਗੀਆਂ ਨੂੰ ਮਿਲਦਾ ਹੈਗਾ, ਹੈ ਮਨ ਦੇ ਵਿੱਚ ਚਾਹਤ ਹੈ?
ਬਿਲਕੁਲ ਜੀ, ਮੈਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਭਰੋਸਾ ਹੈ ਕਿ ਮੇਰਾ ਜੋ ਸੁਪਨਾ ਹੈ, ਮੈਂ ਵੀ ਇੱਕ ਅੱਛਾ ਰਾਗੀ, ਨਾਮਵਰ ਰਾਗੀ ਔਰ ਇੱਕ ਅੱਛੀ ਸੰਗਤ ਨੂੰ ਸੇਧ ਦੇ ਸਕਾਂ, ਅੱਛਾ ਉਹਨਾਂ ਨੂੰ ਸੁਣਾ ਸਕਾਂ। ਜਿਵੇਂ ਕਿ ਅੱਜ ਕੱਲ੍ਹ ਜੋ ਸਾਡਾ ਕਲਾਸੀਕਲ ਸਿੰਗਿੰਗ ਹੈ, ਜੋ ਸਾਡਾ ਗੁਰਮਤਿ ਸੰਗੀਤ ਹੈ, ਉਹ ਕਿਤੇ ਨਾ ਕਿਤੇ ਲੁਪਤ ਹੁੰਦਾ ਜਾ ਰਿਹਾ ਹੈ। ਮੈਂ ਉਸ ਸੰਗੀਤ ਨੂੰ ਉਜਾਗਰ ਕਰਾਂਗਾ ਔਰ ਮੈਂ ਗੁਰਬਾਣੀ ਦੇ ਨਾਲ ਨਾਲ ਕੀਰਤਨ ਦੀ ਵੀ ਸਿੱਖਿਆ ਲੈ ਰਿਹਾ ਹਾਂ। ਭਾਈ ਸਤਨਾਮ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ, ਉਹਨਾਂ ਤੋਂ ਔਨਲਾਈਨ ਕੀਰਤਨ ਦੀ ਕਲਾਸਾਂ ਲੈ ਰਿਹਾ ਹਾਂ ਔਰ ਗੁਰਮਤਿ ਸੰਗੀਤ ਨੂੰ ਸਿੱਖ ਰਿਹਾ ਹਾਂ ਜੀ।
ਅੱਛਾ, ਹਰ ਰੋਜ਼ ਕਿੰਨਾ ਕੁ ਸਮਾਂ ਅਭਿਆਸ ਕਰਦੇ ਹੋ?
ਤਕਰੀਬਨ 4 ਤੋਂ 5 ਘੰਟੇ ਦਾ ਮੇਰਾ ਅਭਿਆਸ ਹੁੰਦਾ ਹੈ ਹਰ ਰੋਜ਼।
ਜੀ।
ਹਾਂਜੀ।
ਅੱਛਾ, ਬਹੁਤ ਸਾਰੇ ਲੋਕਾਂ ਨੂੰ ਦਿਖਦਾ ਹੈਗਾ ਪਰ ਉਹ ਇਸ ਪਾਸੇ ਆਉਣਾ ਨਹੀਂ ਚਾਹੁੰਦੇ ਹੈਗੇ। ਤੁਹਾਨੂੰ ਦਿਖਦਾ ਵੀ ਨਹੀਂਗਾ, ਫੇਰ ਵੀ ਇਸ ਪਾਸੇ ਨੂੰ ਆਉਣ ਦਾ ਕੀ ਕਾਰਨ ਰਿਹਾ ਹੈਗਾ? ਮਨ ਦੇ ਵਿੱਚ ਕੀ ਸੋਚਦੇ ਹੋ ਵੀ ਇੱਧਰ ਨੂੰ ਜਾਣਾ ਹੈਗਾ?
ਇੱਕ ਚਾਅ, ਜਿਸ ਤਰ੍ਹਾਂ ਮਹਾਰਾਜ ਕਹਿੰਦੇ ਨੇ ਨਾ, ਮਨ ਚਾਉ ਘਨੇਰਾ ਸੁਣ ਪ੍ਰਭ ਮੇਰਾ, ਉਸ ਪੰਕਤੀ, ਉਸ ਗੁਰੂ ਦੇ ਸ਼ਬਦ ਦੇ ਅਨੁਸਾਰ ਇੱਕ ਮਨ ਦੇ ਵਿੱਚ ਚਾਅ ਸੀਗਾ ਕਿ ਮੈਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅਧਿਐਨ ਕਰ ਸਕਾਂ, ਮੈਂ ਵੀ ਗੁਰਬਾਣੀ ਨੂੰ ਗਾ ਸਕਾਂ, ਔਰ ਇਹੀ ਚਾਅ ਹੈ ਕਿ ਅੱਜ ਮੈਂ ਇਸ ਮੁਕਾਮ ਤੇ ਹਾਂ।
ਅੱਛਾ, ਤੁਹਾਡੀ ਵੀਡੀਓ ਹੋਰ ਬਹੁਤ ਸਾਰੇ ਲੋਕ ਦੇਖਣਗੇ, ਉਹਨਾਂ ਨੂੰ ਕੋਈ ਸੁਨੇਹਾ, ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਆਪਣੀ ਜੋ ਸੱਭਿਅਤਾ ਹੈ ਉਸ ਦੇ ਨਾਲ ਜੁੜੇ ਰਹੋ। ਤੁਸੀਂ ਕਿਸੇ ਵੀ ਧਰਮ ਦੇ ਵਿੱਚ ਹੋ, ਉਸ ਦਾ ਸਤਿਕਾਰ ਕਰੋ। ਔਰ ਜੋ ਸਾਡੇ ਧਰਮ ਦੇ ਵਿੱਚੋਂ ਲੋਕ ਪਰਿਵਰਤਨ ਕਰਦੇ ਜਾ ਰਹੇ ਨੇ, ਈਸਾਈ ਧਰਮ ਹੋ ਗਿਆ ਜਾਂ ਮੁਸਲਿਮ ਧਰਮ, ਧਰਮ ਕੋਈ ਵੀ ਨਹੀਂ ਮਾੜਾ ਹੁੰਦਾ, ਲੇਕਿਨ ਤੁਸੀਂ ਜਿਸ ਧਰਮ ਦੇ ਵਿੱਚ ਜੰਮੇ ਹੋ, ਜਿਸ ਧਰਮ ਦੇ ਵਿੱਚ ਤੁਹਾਡਾ ਪਾਲਣ ਪੋਸ਼ਣ ਹੋਇਆ, ਜਿਸ ਤੁਸੀਂ ਸੱਭਿਆਚਾਰ ਦੇ ਨਾਲ ਬਚਪਨ ਤੋਂ ਜੁੜੇ ਹੈ, ਮੇਰੀ ਬੇਨਤੀ ਹੈ ਕਿ ਉਸ ਆਪਣੇ ਸੱਭਿਆਚਾਰ ਦੇ ਨਾਲ ਜੁੜੇ ਰਹੋ, ਗੁਰਬਾਣੀ ਨੂੰ ਪਿਆਰ ਕਰੋ, ਗੁਰਬਾਣੀ ਦਾ ਸਤਿਕਾਰ ਕਰੋ, ਕਿਉਂਕਿ ਕਲਯੁੱਗ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਲੁਕਾਈ ਦੇ ਗੁਰੂ ਹਨ ਔਰ ਗੁਰੂ ਰਹਿਣਗੇ।